ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਛਣਕਾਟਾ ਨਿਊਜ਼ ਤੇ ਗੱਲ ਕਰਾਂਗੇ Himachal ਦੀ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Himachal ਦੇ ਵਿੱਚ Himachal ਦਾ ਤੇ ਪੰਜਾਬੀਆਂ ਦੇ ਨਾਲ ਜਿਹੜਾ ਵਿਵਾਦ ਆ ਉਹ ਲਗਾਤਾਰ ਵਧਦਾ ਜਾ ਰਿਹਾ। ਆਏ ਦਿਨ ਨਵੀਆਂ ਤੋਂ ਨਵੀਆਂ ਨਿੱਤ ਵੀਡੀਓ ਸਾਹਮਣੇ ਆ ਰਹੇ ਨੇ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ, ਜਿਸ ਕਰਕੇ ਦੋਨਾਂ ਸੂਬਿਆਂ ਦਾ ਜਿਹੜਾ ਗੁੱਸਾ ਉਹ ਨਜ਼ਰ ਆ ਰਿਹਾ ਹੈ। ਕਿਉਂਕਿ ਪੰਜਾਬੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਗੁੱਸੇ ਵਿੱਚ ਭੜਕਦੇ ਨਜ਼ਰ ਆ ਰਹੇ ਨੇ। ਜੇਕਰ ਕੋਈ Himachal ਦੇ ਵਿੱਚ ਕਿਸੇ ਪੰਜਾਬੀ ਦੇ ਨਾਲ ਕੋਈ ਅਜਿਹੀ ਵੀਡੀਓ ਆ ਜਾਂਦੀ ਹੈ ਤਾਂ ਉਹ ਵੀ ਗੁੱਸਾ ਕਰਦੇ ਨੇ ਕਿ ਹਾਂ, Himachal ਦੇ ਲੋਕ ਸਾਡੇ ਨਾਲ ਇਦਾਂ ਦਾ ਵਿਵਹਾਰ ਕਰਦੇ ਨੇ। ਤਾਂ ਦੂਜੇ ਪਾਸੇ ਜੇਕਰ ਪੰਜਾਬੀ ਉਸ ਦਾ ਤੋੜਵਾਂ ਜਵਾਬ ਦਿੰਦੇ ਨੇ ਤਾਂ Himachal ਵਾਲੇ ਵੀ ਉਸ ਦੇ ਉੱਤੇ ਆਪਣਾ ਗੁੱਸਾ ਦਿਖਾਉਂਦੇ ਨੇ। ਕਿਉਂਕਿ ਹਾਲ ਦੇ ਵਿੱਚ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਜਿਹੜੇ ਪੰਜਾਬੀ ਨੇ ਉਹਨਾਂ ਦੇ ਵੱਲੋਂ Himachal ਦੇ ਜਿਹੜੇ ਟੈਕਸੀ ਵਾਲੇ ਨੂੰ ਉਸ ਨੂੰ ਧਮਕਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਜੇਕਰ Himachal ਦੇ ਵਿੱਚ ਸਾਡੇ ਪੰਜਾਬੀਆਂ ਨੂੰ ਕੁਝ ਹੁੰਦਾ ਤਾਂ ਤੁਹਾਡੀਆਂ ਟੈਕਸੀਆਂ ਨੂੰ ਤੇਲ ਪਾ ਕੇ ਜਿਹੜਾ ਕਿ ਫੂਕ ਦਿੱਤਾ ਜਾਵੇਗਾ। ਜਿਸ ਤੋਂ ਬਾਅਦ ਜਿਹੜੇ Himachal ਦੇ ਟੈਕਸੀ ਡਰਾਈਵਰ ਨੇ ਉਹਨਾਂ ਦੇ ਵਿੱਚ ਕਾਫੀ ਨਾਰਾਜ਼ਗੀ ਜਿਹੜੀ ਕਿ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਉਹਨਾਂ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇਸ ਵੀਡੀਓ ਨੂੰ ਸਾਂਝਾ ਕੀਤਾ ਤੇ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਗੱਲ ਕਹੀ ਗਈ ਹੈ ਕਿ ਅਜਿਹੇ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇਸ ਨੂੰ ਲੈ ਕੇ ਜਿਹੜੀ ਕਿ ਇਸ ਪੋਸਟ ਨੂੰ ਸ਼ੇਅਰ ਕੀਤਾ ਉਹਨਾਂ ਨੇ ਆਪਣੇ ਪੋਸਟ ਦੇ ਉੱਤੇ, ਪਰ ਇੱਥੇ ਲੋੜ ਹੈ ਉਹਨਾਂ ਨੂੰ ਵੀ ਥੋੜੀ ਨਰਮਾਈ ਵਰਤ ਲੈਣੀ ਚਾਹੀਦੀ ਹੈ, ਕਿਉਂਕਿ ਅਜਿਹੇ ਮਸਲੇ ਜੇਕਰ ਵੱਧਦੇ ਨੇ ਤਾਂ ਵਿਵਾਦ ਹੀ ਪੈਦਾ ਹੁੰਦੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਨਜ਼ਰ ਮਾਰਾਂਗੇ ਇਸ ਵੀਡੀਓ ਦੇ ਉੱਤੇ।
ਬਾਬਾ ਜੀ,
ਇਤਨਾ ਗੱਡੀ ਪੈਟਰੋਲ ਸੁੱਟ ਕੇ ਸਾੜਾਂ ਨੇ ਨਾ, ਜਿੰਨੂੰ ਮਰਜ਼ੀ ਲੈ ਜਾਓ।
हैं?
ਪੈਟਰੋਲ ਸੁੱਟ ਕੇ ਸਾੜਨੇ ਜਾਂ ਸਾਡੇ ਕੋਲ ਪੰਜਾਬ ਯਾਤਰੀਆਂ ਨੂੰ ਕੁਝ ਹੋ ਗਿਆ, ਹਿਮਾਚਲੀਆਂ ਨੂੰ ਸਮਝਾ ਦੀ ਜਾ।
कौन कर रहा है?
ਜੋ ਵੀ ਤੁਹਾਰਾ Himachal ਦਾ ਬੋਲਦੇ ਆ।
फिर क्या हुआ?
ਮੈਂ ਹੁਣ ਦੱਸਾਂ ਤੈਨੂੰ ਫਿਰ ਕੀ ਹੋਇਆ।
हैं?
ਬਾਹਰ ਨਿਕਲ, ਬਾਹਰ ਨਿਕਲ,
नहीं,
ਬਾਹਰ ਨਿਕਲ।
चलो चलो अंकल, यहाँ से चलो। अरे भाई, मैंने क्या किया बंदे को, ऐसा बता दो ऊपर। हैं? मैंने क्या किया ऊपर? इधर कर रहा है बात।
लड़कियां बैठी हुई है। सेंस है आपको? इडियट!
बदमाश।
ਖੈਰ, ਵੀਡੀਓ ਤੁਸੀਂ ਵੀ ਦੇਖ ਲਈ ਕਿ ਕਿਸ ਤਰੀਕੇ ਦੇ ਨਾਲ ਜਿਹੜੇ Himachal ਦੇ ਨਾਲ ਪੰਜਾਬੀ ਜਿਹੜੇ ਉਹ ਉਲਝਦੇ ਨਜ਼ਰ ਆ ਰਹੇ ਨੇ। ਸੋ ਅਸੀਂ ਤੁਹਾਨੂੰ ਵਾਰ-ਵਾਰ ਕਹਿੰਦੇ ਹਾਂ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਜਾਂ ਫਿਰ ਕਿਸੇ ਵੀ ਸੂਬੇ ਦਾ ਜਿਹੜਾ ਕਿ ਮਾਹੌਲ ਉਹ ਖਰਾਬ ਹੋਵੇ, ਕਿਉਂਕਿ ਕਈ ਵਾਰ ਕੁਝ ਅਜਿਹੀਆਂ ਗੱਲਾਂ ਹੋ ਜਾਂਦੇ ਨੇ, ਭੜਕਵੇਂ ਭਾਸ਼ਣ ਜਾਂ ਭੜਕਾਊ ਬਿਆਨ ਦਿੱਤੇ ਜਾਂਦੇ ਨੇ, ਜਿਸ ਕਰਕੇ ਜਿਹੜਾ ਮਸਲਾ ਹੋਰ ਵੀ ਠੰਡਾ ਹੋਣ ਦੀ ਬਜਾਏ ਉਹ ਜ਼ਿਆਦਾ ਉਲਝ ਜਾਂਦਾ। ਹਰ ਇੱਕ ਇਨਸਾਨ ਨੂੰ ਚਾਹੀਦਾ ਕਿ ਸਾਨੂੰ ਆਪੋ ਆਪਣੇ ਗੁੱਸੇ ਤੇ ਕੰਟਰੋਲ ਜ਼ਰੂਰ ਕਰਨਾ ਚਾਹੀਦਾ। ਮਸਲਿਆਂ ਦਾ ਹੱਲ ਆ ਉਹ ਬੈਠ ਕੇ ਵੀ ਕੀਤਾ ਜਾ ਸਕਦਾ। ਜੇਕਰ ਥੋੜੀ ਬਹੁਤੀ ਗਲਤੀ ਕਿਸੇ ਤੋਂ ਹੋ ਵੀ ਜਾਂਦੀ ਹੈ, ਉਸ ਨੂੰ ਸਮਝਾਇਆ ਜਾਵੇ, ਨਾ ਕਿ ਅਜਿਹੇ ਮਸਲੇ ਜਾਂ ਅਜਿਹੇ ਸੀਨ ਕ੍ਰੀਏਟ ਕੀਤੇ ਜਾਣ। ਹੁਣ ਜਿਸ ਤਰੀਕੇ ਦੇ ਨਾਲ ਇੱਥੇ ਇੱਕ ਧਮਕਾਇਆ ਜਾ ਰਿਹਾ ਉਹ ਵੀ ਗਲਤ ਹੈ। ਦੂਜੇ ਪਾਸੇ ਜੇਕਰ ਉਹ ਵੀ ਧਮਕਾਉਂਦੇ ਨੇ Himachal ਦੇ ਇੱਧਰ ਦੇ ਲੋਕਾਂ ਨੂੰ ਜਾਂ ਇਹਨਾਂ ਨਾਲ ਪੰਜਾਬੀਆਂ ਦੇ ਨਾਲ ਕੁੱਟਮਾਰ ਕਰਦੇ ਨੇ ਤਾਂ ਉਹ ਵੀ ਬੇਹੱਦ ਨਿੰਦਣਯੋਗ ਹੈ, ਕਿਉਂਕਿ ਪੰਜਾਬੀ ਜਿਹੜੇ ਸੈਲਾਨੀ ਨੇ ਉਹ Himachal ਦੇ ਵਿੱਚ ਪਹਾੜਾਂ ਦੇ ਵਿੱਚ ਆਨੰਦ ਮਾਣਨ ਜਾਂਦੇ ਨੇ। ਜੇਕਰ ਕੋਈ ਛੋਟੀ ਮੋਟੀ ਗੱਲ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਆਪਸ ਵਿੱਚ ਬੈਠ ਕੇ ਗੱਲ ਕਰ ਲੈਣੀ ਚਾਹੀਦੀ ਆ।
ਇਹ ਨਹੀਂ ਸੋਚਣਾ ਚਾਹੀਦਾ ਕਿ ਉਹ ਸਾਡੇ ਸੂਬੇ ਦਾ ਹੈ ਨਹੀਂ ਜਾਂ ਕਿਸੇ ਹੋਰ ਸੂਬੇ ਤੋਂ ਆਇਆ, ਤਾਂ ਸਾਨੂੰ ਕਦਰ ਤੇ ਇੱਜ਼ਤ ਸਭ ਦੀ ਬਰਾਬਰ ਕਰਨੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਸੂਬੇ ਦਾ ਹੋਵੇ, ਚਾਹੇ ਪੰਜਾਬ ਦੇ ਵਿੱਚ ਕੋਈ ਬਾਹਰੋਂ ਆਵੇ ਤਾਂ ਸਾਨੂੰ ਵੀ ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬੀਆਂ ਦੀ ਤਾਂ ਮਿਸਾਲ ਦਿੱਤੀ ਜਾਂਦੀ ਹੈ ਕਿ ਪੰਜਾਬ ਦੇ ਲੋਕ ਹਰ ਇੱਕ ਇਨਸਾਨ ਦੀ, ਕਿਸੇ ਵੀ ਸੂਬੇ ਦਾ ਕੋਈ ਵਿਅਕਤੀ ਆਉਂਦਾ ਤਾਂ ਉਸਦੀ ਆਓ ਭਗਤ ਬਹੁਤ ਕਰਦੇ ਨੇ। ਅਜਿਹੀਆਂ ਮਿਸਾਲਾਂ ਨੇ ਪੰਜਾਬੀਆਂ ਦੀਆਂ ਦੇਸਾਂ ਵਿਦੇਸ਼ਾਂ ਦੇ ਵਿੱਚ ਹੁਣ ਤੱਕ ਵੀ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਲਗਾਤਾਰ ਮਾਹੌਲ ਵਿਗੜਦਾ ਜਾ ਰਿਹਾ ਹੈ ਤਾਂ ਇਸ ਦੇ ਉੱਤੇ ਜਿਹੜੀ ਕਿ ਹਿੰਸਾ ਭੜਕਾਉਣ ਦੇ ਨਾਲੋਂ ਇਸ ਚੀਜ਼ਾਂ ਦਾ ਮਸਲੇ ਦਾ ਹੱਲ ਕੱਢਿਆ ਜਾਵੇ। ਤੁਹਾਨੂੰ ਵੀ ਥੋੜਾ ਆਪਣੇ ਆਪ ਦੇ ਗੁੱਸੇ ਤੇ ਕੰਟਰੋਲ ਕਰਨਾ ਚਾਹੀਦਾ ਤੇ ਜਿਹੜਾ ਸਾਹਮਣੇ ਵਾਲਾ ਉਸ ਨੂੰ ਵੀ ਸੋਚਣਾ ਚਾਹੀਦਾ। Bureau report, Chankata news.